ਕਈ ਦਿਨਾਂ ਤੋਂ ਮਨ 'ਚ ਵਿਚਾਰ ਆ ਰਿਹਾ ਸੀ ਕਿ ਇੱਕ ਦੋ ਗੱਲਾਂ ਜਿਹੜੀਆਂ ਪੰਜਾਬ ਦੇ ਸੰਬੰਧਿਤ ਹਨ, ਜੋ ਅੱਜ ਕੱਲ੍ਹ ਵੀ ਬੀਤ ਰਹੀਆਂ ਨੇ, ਪਿਛਲੇ ਜ਼ਮਾਨੇ ਤੋਂ ਵੀ ਬੀਤਦੀਆਂ ਰਹੀਆਂ, ਉਹਦੇ ਉੱਤੇ ਜ਼ਰੂਰ ਕੁਝ ਨਾ ਕੁਝ ਅਸੀਂ ਕਰ ਸਕੀਏ। ਕਾਰਨ ਇਹ ਆ ਕਿ ਜਿਹੜਾ ਇਹ ਵੇਲਾ ਚੱਲ ਰਿਹਾ ਹੁਣ, ਇਹਦੇ ਜਿਹੜੇ ਹਾਲਾਤ ਨੇ, ਇਹ ਕਿਸ ਤਰ੍ਹਾਂ ਦੇ ਨੇ, ਕਿੰਨੇ ਦੇਰ ਤੋਂ ਇਸ ਤਰ੍ਹਾਂ ਦੇ ਹਾਲਾਤ ਬਣੇ। ਪੰਜਾਬ ਦੀ ਸਿਆਸਤ ਵਿੱਚ 1947 ਤੋਂ ਲੈ ਕੇ ਮਗਰਲੇ ਸਾਲਾਂ ਤੱਕ ਜਿਹੜੀ ਗੰਧਲਾ ਜਿਹਾ ਕੰਮ ਹੋਈ ਜਾਂਦਾ ਨਾ, ਇਹਦੇ 'ਚ ਬਹੁਤ ਕੁਛ ਪਹਿਲਾਂ ਤੋਂ ਨਾਲ ਨਾਲ, ਨਾਲ ਨਾਲ ਜੁੜਦਾ ਰਿਹਾ। ਜਿਹੜੀ ਵੀ ਸਰਕਾਰ ਆਈ, ਉਹ ਹਮੇਸ਼ਾ ਕਿਸੇ ਨਾ ਕਿਸੇ ਮਸਲੇ 'ਚ ਫਸੀ ਰਹਿੰਦੀ ਆ ਤੇ ਫਸੀ ਰਹਿੰਦੀ ਸੀ ਵੀ। ਕਈ ਮਸਲੇ ਸੁਲਝਾਏ ਵੀ ਜਾਂਦੇ ਰਹੇ, ਕਈ ਮਸਲੇ ਫਸਦੇ ਗਏ। 1965-66 'ਚ ਜਦੋਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਪੰਜਾਬ ਸਾਂਝੇ ਦੇ ਮੁੱਖ ਮੰਤਰੀ ਸੀ, ਉਦੋਂ ਜਦੋਂ ਉਹਨਾਂ ਦਾ ਦਿੱਲੀ ਤੋਂ ਆਉਂਦਿਆਂ ਕਤਲ ਹੋਇਆ, ਉਹ ਇੱਕ ਸਾਜ਼ਿਸ਼ ਵੱਡੀ ਦੇ ਤਹਿਤ ਹੋਇਆ, ਜਿਹੜਾ ਅੱਜ ਤੱਕ ਲੋਕਾਂ ਨੂੰ, ਕਈਆਂ ਨੂੰ ਸਮਝ ਆਈ, ਕਈਆਂ ਨੂੰ ਨਹੀਂ ਆਈ। ਫਿਰ ਪੰਜਾਬ ਦੇ ਤਿੰਨ ਟੋਟੇ ਹੋ ਗਏ। ਭਾਵੇਂ ਲਹਿੰਦੇ ਪੰਜਾਬ 'ਚ ਹਾਲੇ ਵੀ ਉਹੀ ਪੰਜਾਬ ਹੈ ਜਿਹੜਾ 1947 ਵੇਲੇ ਵੰਡਿਆ ਗਿਆ ਸੀ, ਪਰ ਚੜ੍ਹਦੇ ਪੰਜਾਬ 'ਚ ਹਿਮਾਚਲ ਤੇ ਹਰਿਆਣਾ ਨਾਲ ਇਹਨਾਂ ਦੇ ਦੋ ਰਾਜ ਬਣਾ ਦਿੱਤੇ ਗਏ ਤੇ ਚੰਡੀਗੜ੍ਹ ਅਲੱਗ ਕਰਤਾ ਗਿਆ। ਕਾਫੀ ਜਗ੍ਹਾ, ਜਿੰਨੀ ਪੰਜਾਬ ਦੀ ਜਗ੍ਹਾ ਸੀ, ਉਹ ਤਿੰਨਾਂ ਹਿੱਸਿਆਂ 'ਚ ਨਹੀਂ, ਚਾਰ ਹਿੱਸਿਆਂ 'ਚ ਵੰਡੀ ਗਈ। ਉਸ ਤੋਂ ਬਾਅਦ 1966-67 ਦੇ ਵਿੱਚ, 68 ਦੇ ਵਿੱਚ ਜਦੋਂ ਲਛਮਣ ਸਿੰਘ ਗਿੱਲ ਆਏ, ਉਹਨਾਂ ਨੇ ਪੰਜਾਬੀ ਬੋਲੀ ਲਾਗੂ ਕੀਤੀ। ਇਹ ਅੱਜ ਤੱਕ ਕਿਸੇ ਤੋਂ ਲੁਕਿਆ ਨਹੀਂ ਔਰ ਲੋਕਾਂ ਨੂੰ ਇਸ ਗੱਲ ਦਾ ਬੜਾ ਹੀ ਮਲਾਲ ਵੀ ਹੈ ਕਿ ਪੰਜਾਬੀ ਬੋਲੀ ਜਿਹੜੀ ਆ, ਉਹ ਸਰ ਲਛਮਣ ਸਿੰਘ ਗਿੱਲ ਨੇ ਲਾਗੂ ਕੀਤੀ ਸੀ। ਉਸ ਤੋਂ ਬਾਅਦ 1972 ਵਿੱਚ ਆਉਂਦੇ ਆਉਂਦੇ ਗਿਆਨੀ ਜ਼ੈਲ ਸਿੰਘ ਪੰਜਾਬ ਦੇ ਚੀਫ ਮਿਨਿਸਟਰ ਬਣੇ, ਜਿਹੜੇ ਕਿ ਪਹਿਲਾਂ, ਮਤਲਬ ਕਾਂਗਰਸ ਵੱਲੋਂ ਪਹਿਲੇ ਐਸੇ ਬੰਦੇ ਸੀ ਜਿਹੜੇ ਪੜ੍ਹੇ ਤਾਂ ਬਹੁਤੇ ਨਹੀਂ ਸੀ, ਪਰ ਉਹਨਾਂ ਦੀ ਸੂਝ-ਬੂਝ ਬਹੁਤ ਸੀ, ਉਹਦੀ ਵਜ੍ਹਾ ਦੇ ਨਾਲ ਉਹ ਚੀਫ ਮਿਨਿਸਟਰ ਬਣੇ ਤੇ ਸਰਕਾਰੀ ਤੌਰ ਤੇ ਉਹਨਾਂ ਦਾ ਰੁਤਬਾ ਵਧਿਆ। ਉਹਨਾਂ ਨੇ ਆ ਕੇ ਇੱਕ ਕੰਮ ਕੀਤਾ ਕਿ ਉਹਨਾਂ ਨੇ ਸਰਦਾਰ ਭਗਤ ਸਿੰਘ ਦੀ ਮਾਤਾ ਜਿਹੜੀ ਮਾਇਆ ਵਿਦਿਆਵਤੀ ਸੀ, ਮਾਤਾ ਵਿਦਿਆਵਤੀ ਸੀ, ਸਰਦਾਰ ਭਗਤ ਸਿੰਘ ਦੀ ਮਾਤਾ, ਔਰ ਕਿਉਂਕਿ ਸਾਡਾ ਪਿੰਡ ਉਹ ਖਟਕੜ ਕਲਾਂ ਦੇ ਬਿਲਕੁਲ ਕੋਲ ਹੀ ਹੈ, ਤੇ 1972-73 ਤੱਕ ਅਸੀਂ ਕਾਲਜ ਦੇ ਜ਼ਮਾਨੇ ਤੋਂ ਪਹਿਲਾਂ ਅਕਸਰ ਉਹਨਾਂ ਨੂੰ ਕਈ ਵਾਰੀ ਦੇਖਣ ਜਾਇਆ ਕਰਦੇ ਸੀ ਪਿੰਡ। ਮਾਤਾ ਬੜੇ ਉੱਚੇ ਲੰਮੇ ਸੀ, ਅਸੀਂ ਵੀ 8ਵੀਂ, 9ਵੀਂ, 10ਵੀਂ 'ਚ ਪੜ੍ਹਦੇ ਸੀ ਤੇ ਮਾਤਾ ਬੜੇ ਉੱਚੇ ਲੰਮੇ ਹੁੰਦੇ ਸੀ। ਅਸੀਂ ਇੱਕ ਦੋ ਵਾਰੀ ਉਹਨਾਂ ਦੇ ਘਰ ਵੀ ਗਏ, ਕਾਫੀ ਮੁੰਡੇ ਇਕੱਠੇ ਹੋ ਕੇ, ਨੌਜਵਾਨ ਸਭਾ ਅਸੀਂ ਬਣਾਈ ਸੀ ਉਦੋਂ, ਇਕੱਠੇ ਹੋ ਕੇ ਗਏ ਸੀ ਤੇ ਅਸੀਂ ਚਾਹ ਦਾ ਕੱਪ ਕੱਪ ਵੀ ਪੀ ਕੇ ਆਏ ਸੀ। ਉਹਨਾਂ ਨੇ ਸਾਨੂੰ ਚੁੱਲ੍ਹੇ ਤੇ ਚਾਹ ਪਿਆਈ ਸੀ, ਉਹ ਹਾਲੇ ਤੱਕ ਸਾਨੂੰ ਯਾਦ ਹੈ।
ਖੈਰ, ਉਹਨਾਂ ਨੂੰ ਗਿਆਨੀ ਜ਼ੈਲ ਸਿੰਘ ਉਹਨਾਂ ਨੇ ਕਿਹਾ ਵੀ ਤੁਹਾਨੂੰ ਬੀਬੀ ਜੀ ਨੂੰ ਅਸੀਂ ਸਨਮਾਨਿਤ ਕਰਨ ਆਉਣਾ। ਬੀਬੀ ਜੀ ਨੂੰ ਉਹਨਾਂ ਨੇ ਸਨਮਾਨ ਦਿੱਤਾ, 1 ਲੱਖ ਰੁਪਏ ਦੀ ਥੈਲੀ ਵੀ ਕਹਿੰਦੇ ਦਿੱਤੀ, ਨਾਲ ਇੱਕ ਕਾਰ ਦਿੱਤੀ, ਡਰਾਈਵਰ ਦਿੱਤਾ। ਇਸ ਤੋਂ ਬਾਅਦ ਕਿਉਂਕਿ ਉਦੋਂ ਉਹ ਢਿੱਲੇ ਸਨ, ਪਰ ਉਹ ਬਹੁਤਾ ਚਿਰ ਜਿਉਂਦੇ ਨਹੀਂ ਰਹੇ। ਮਾਤਾ ਜੀ ਜਲਦੀ 1-2 ਮਹੀਨੇ ਬਾਅਦ ਹੀ ਗੁਜ਼ਰ ਗਏ। ਅੰਬੈਸਡਰ ਕਾਰ ਦਿੱਤੀ ਸੀ, ਸਾਨੂੰ ਯਾਦ ਆ, ਥੈਲੀ ਭੇਟ ਕੀਤੀ ਸੀ ਪੈਸਿਆਂ ਦੀ। ਪਰ ਇੱਕ ਚੀਜ਼ ਹੈਗੀ ਆ ਕਿ ਗਿਆਨੀ ਜ਼ੈਲ ਸਿੰਘ ਉਹਨਾਂ ਨੇ ਬੜਾ ਅਦਬ ਕੀਤਾ ਸੀਗਾ, ਇੱਜ਼ਤ ਕੀਤੀ ਸੀ ਮਾਤਾ ਦੀ ਕਿ ਸਰਦਾਰ ਭਗਤ ਸਿੰਘ ਦੀ ਮਾਤਾ ਹੈ। ਇਸ ਤੋਂ ਪਹਿਲਾਂ ਦੇ ਕਿਸੇ ਚੀਫ ਮਿਨਿਸਟਰ ਨੇ ਕੀਤਾ ਕਿ ਨਹੀਂ ਕੀਤਾ, ਬਹੁਤਾ ਸੁਰਖੀਆਂ 'ਚ ਆਇਆ ਨਹੀਂ। ਉਸ ਤੋਂ ਮਗਰੋਂ ਸਰਦਾਰ ਦਰਬਾਰਾ ਸਿੰਘ ਹੋਣੀ ਵੀ ਬਣੇ, ਬਰਾੜ, ਹਰਚੰਦ ਸਿੰਘ ਬਰਾੜ ਵੀ ਬਣੇ, ਦਰਬਾਰਾ ਸਿੰਘ ਬਣੇ, ਤੇ ਇਸ ਤੋਂ ਬਾਅਦ ਬੇਅੰਤ ਸਿੰਘ ਵੀ ਬਣੇ, ਜਿਨ੍ਹਾਂ ਨੂੰ ਬੰਬ ਨਾਲ ਉਡਾ ਦਿੱਤਾ ਗਿਆ। ਜੇ ਤੁਹਾਡੇ ਕਿਸੇ ਦੇ ਨਾਲ ਚੰਗੇ ਸੰਬੰਧ ਨਹੀਂ ਹੈਗੇ, ਤੁਹਾਨੂੰ ਕਿਹਨੇ ਇਹ ਦੇਤਾ ਅਧਿਕਾਰ ਕਿ ਤੁਸੀਂ ਕਿਸੇ ਨੂੰ ਵੀ ਮਾਰ ਦਿਓ, ਕਿਸੇ ਨੂੰ ਵੀ ਕੁਝ ਕਹਿ ਦਿਓ, ਕਿਸੇ ਨੂੰ ਗੋਲੀ ਮਾਰ ਦਿਓ, ਕਿਸੇ ਨੂੰ ਬੰਬ ਨਾਲ ਉਡਾ ਦਿਓ? ਤੁਹਾਡੇ ਬੋਲਾਂ ਦੇ ਵਿੱਚ ਫਰਕ ਹੈ, ਤੁਹਾਨੂੰ ਉਹਨਾਂ ਦੀ ਸਮਝ ਘੱਟ ਹੈ ਜਾਂ ਤੁਹਾਡੀ ਸਮਝ ਜ਼ਿਆਦਾ, ਉਹਨਾਂ ਦੀ ਸਮਝ ਘੱਟ ਹੈ। ਤੁਹਾਨੂੰ ਕੋਈ ਕਿਸੇ ਨੇ ਹੱਕ ਨਹੀਂ ਦਿੱਤਾ ਕਿ ਤੁਸੀਂ ਕਿਸੇ ਨੂੰ ਵੀ ਕੁਝ ਮਾਰ ਮੂਰ ਦਿਓ ਜਾਂ ਗੋਲੀ ਮਾਰ ਦਿਓ ਜਾਂ ਕੁਝ ਕਰ ਦਿਓ। ਤੁਹਾਡਾ ਨਹੀਂ ਉਹਨਾਂ ਨਾਲ ਬਣਦੀ, ਤੁਸੀਂ ਪਰੇ ਹੋ ਜਾਓ ਜਾਂ ਉਹਨਾਂ ਨੂੰ ਕਹੋ ਵੀ ਸਾਡੇ ਤੋਂ ਪਰੇ ਰਹੋ। ਪਰ ਪੰਜਾਬ ਦੇ ਚੀਫ ਮਿਨਿਸਟਰ ਸੀਗੇ, ਉਹਨਾਂ ਦੇ ਨਾਲ ਉਹ ਘਟਨਾ ਵਾਪਰੀ, ਜਿਹਦਾ ਬੜਾ ਹੀ ਬਾਅਦ ਵਿੱਚ ਲੋਕਾਂ ਨੂੰ ਇਤਰਾਜ਼ ਵੀ ਰਿਹਾ। ਤੇ ਉਸ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਬਣੇ, ਸੁਰਜੀਤ ਸਿੰਘ ਬਰਨਾਲਾ ਵੀ ਬਣੇ, ਫਿਰ ਸਰਦਾਰ ਅਮਰਿੰਦਰ ਸਿੰਘ ਵੀ ਬਣੇ, ਫਿਰ ਪ੍ਰਕਾਸ਼ ਸਿੰਘ ਬਾਦਲ ਬਣੇ। ਹੁਣ ਅਕਾਲੀ ਪਾਰਟੀ, ਅਕਾਲੀ ਜਿਹੜੀ ਦਲ ਹੈ, ਕਾਂਗਰਸ ਹੈ, ਇਹਨਾਂ ਤੋਂ ਇਲਾਵਾ ਕੋਈ ਪਾਰਟੀ ਅੱਗੇ ਨਹੀਂ ਸੀ ਆ ਰਹੀ ਬੜੇ ਸਾਲ 1947 ਤੋਂ ਲੈ ਕੇ ਹੁਣ 2020-22 ਤੱਕ ਇਹ ਕੰਮ ਚੱਲਦਾ ਰਿਹਾ। ਖੈਰ, ਲੋਕਾਂ ਨੂੰ ਦੋਨਾਂ ਪਾਰਟੀਆਂ ਨਾਲ ਬੜੀ ਨਫ਼ਰਤ ਹੋਣ ਲੱਗੀ, ਅਕਾਲੀ ਦਲ ਨਾਲ ਤੇ ਕਾਂਗਰਸ ਨਾਲ ਵੀ। ਲੋਕਾਂ ਨੇ ਕਿਹਾ ਵੀ ਬਦਲ ਕਿੱਥੋਂ ਲਿਆਈਏ ਫਿਰ? ਅਚਾਨਕ ਦਿੱਲੀ 'ਚ ਇੱਕ ਨਵੀਂ ਸਰਕਾਰ ਬਣੀ, ਜਿਹੜੀ ਕਿ ਸ਼੍ਰੀ ਕੇਜਰੀਵਾਲ ਜੀ ਦੇ ਵੱਲੋਂ ਬਣਾਈ ਗਈ ਪਾਰਟੀ ਸੀਗੀ, ਆਮ ਆਦਮੀ ਪਾਰਟੀ। ਉਹ ਇੱਕਦਮ ਪੈਰ ਪੰਜਾਬ ਦੇ ਵਿੱਚ ਨਹੀਂ ਪਸਾਰ ਸਕੀ, ਪਰ ਹੋਇਆ ਕੀ ਕਿ ਲੋਕਾਂ ਨੂੰ ਬਦਲ ਚਾਹੀਦੇ ਸੀ। ਉਹਨਾਂ ਨੇ ਇਹ ਤੱਕ ਨਹੀਂ ਪੁੱਛਿਆ ਕਿ ਐਮਐਲਏ ਸਾਹਿਬ ਜਿਹੜੇ ਖੜ੍ਹੇ ਹੋਏ ਆ, ਇਹ ਪੜ੍ਹੇ ਲਿਖੇ ਆ, ਨਹੀਂ ਪੜ੍ਹੇ ਲਿਖੇ, ਇਹਨਾਂ ਦਾ ਕੋਈ ਰੁਤਬਾ ਚੰਗਾ ਕਿ ਨਹੀਂ ਚੰਗਾ। ਉਹਨਾਂ ਨੇ ਜਿਹੜਾ ਮੂਹਰੇ ਆਇਆ ਉਹਨੂੰ ਖੜ੍ਹਾ ਕਰਤਾ ਤੇ ਉਹ ਸਾਰੇ ਹੀ ਉਹਨਾਂ ਦੇ ਐਮਐਲਏ ਤਕਰੀਬਨ 92 ਜਿੱਤ ਗਏ।
ਤੇ ਉਹਨਾਂ ਦੇ ਜਿਹੜੇ ਲੀਡਰ ਸੀ ਸ਼੍ਰੀ ਭਗਵੰਤ ਮਾਨ ਹੋਣੀ, ਉਹ ਬਣੇ। ਲੋਕਾਂ ਦਾ ਭਰੋਸਾ ਜਿੱਤ ਕੇ ਆਈ ਇਹ ਸਰਕਾਰ। ਪੰਜਾਬ ਲਈ ਬਹੁਤ ਜ਼ਿਆਦਾ, ਜਿੱਦਾਂ ਪਹਿਲੇ ਮੁੱਖ ਮੰਤਰੀਆਂ ਨੇ ਨਹੀਂ ਸੋਚਿਆ, ਉਸ ਤਰ੍ਹਾਂ ਹੋ ਗਿਆ। ਹੁਣ ਕੀ ਹੋਇਆ ਕਿ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਉਹ ਵੀ ਸ਼ਾਇਦ ਦਿੱਲੀ ਤੋਂ ਹੀ ਜ਼ਿਆਦਾ ਆਦੇਸ਼ ਲੈ ਰਹੀ ਹੈ ਜਾਂ ਆਪਣੇ ਆਪ ਤੋਂ ਸੋਚਣ ਦੀ ਸਮਰੱਥਾ ਰੱਖਦੀ, ਮੈਨੂੰ ਨਹੀਂ ਲੱਗਦਾ। ਜਿਹਦਾ ਸਿੱਟਾ ਅੱਜ ਇਹ ਨਿਕਲ ਰਿਹਾ ਕਿ ਪੰਜਾਬ ਚੋਂ ਸਾਰੇ ਕੰਮਕਾਰ ਬਾਹਰ ਜਾ ਰਹੇ ਆ। ਜਿੰਨੇ ਵੱਡੇ ਕੰਮਕਾਰ ਕਰਨ ਵਾਲੇ ਲੋਕ ਆ, ਉਹ ਇੱਥੇ ਆ ਨਹੀਂ ਰਹੇ ਤੇ ਬਾਹਰ ਜਾ ਰਹੇ ਆ। ਹੁਣ ਦਿੱਲੀ ਦੇ ਲੀਡਰ ਵੀ ਕੁਝ ਆਮ ਆਦਮੀ ਪਾਰਟੀ ਦੇ, ਉਹ ਕੁਰਾਹੇ ਪੈਂਦੇ ਨਜ਼ਰ ਆ ਰਹੇ ਸਨ, ਇਸ ਲਈ ਉਹਨਾਂ ਨੂੰ ਵੀ ਸਜ਼ਾਵਾਂ ਹੋਈਆਂ, ਉਹ ਅੰਦਰ ਵੀ ਗਏ, ਉਹਨਾਂ ਤੇ ਕੇਸ ਵੀ ਚੱਲੇ ਤੇ ਉਹਨਾਂ ਦੀ ਪਾਰਟੀ ਹਾਰ ਗਈ। ਅੱਜ ਨਵੀਂ ਖਬਰ ਇਹ ਹੈ ਕਿ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਜੋ ਭਗਵੰਤ ਮਾਨ ਦੇ ਨੰਬਰ 2 ਸੀਗੇ, ਬਹੁਤ ਹੀ ਉਹਨਾਂ ਦੇ ਦੋਸਤ ਸੀਗੇ, ਔਰ ਉਹ ਇੱਥੋਂ ਅਮਰੀਕਾ ਤੋਂ, ਸਾਡੇ ਦੋਸਤ ਵੀ ਆ, ਇੱਥੋਂ ਗਏ ਸੀ ਉਹ। ਉਹ ਜਾ ਕੇ ਉਹਨਾਂ ਨੇ 2008 ਤੋਂ ਲੈ ਕੇ ਹੁਣ ਤੱਕ ਬਹੁਤ ਘਾਲਣਾ ਘਾਲੀ ਤੇ ਉਹ ਪਹਿਲਾਂ ਖੜ੍ਹੇ ਹੋਏ ਜੀ ਵਿਧਾਇਕ ਲਈ, ਉੱਥੋਂ ਹਾਰ ਗਏ। ਫਿਰ ਉਹ ਲੋਕ ਸਭਾ ਲਈ ਖੜ੍ਹੇ ਹੋਏ, ਉੱਥੋਂ ਹਾਰ ਗਏ। ਫਿਰ ਉਹ ਦੁਬਾਰਾ ਵਿਧਾਇਕ ਲਈ ਖੜ੍ਹੇ ਹੋਏ ਤੇ ਜਿੱਤ ਗਏ। ਜਿੱਤਦੇ ਸਾਰ ਹੀ ਉਹਨਾਂ ਨੂੰ ਦੋ ਤਿੰਨ ਵਿਭਾਗ ਦੇ ਦਿੱਤੇ ਗਏ, ਖੇਤੀਬਾੜੀ ਦਾ ਵਿਭਾਗ ਦੇ ਦਿੱਤਾ, NRI ਦਾ ਵਿਭਾਗ ਦੇ ਦਿੱਤਾ ਜਾਂ ਹੋਰ ਕਈ ਦੇ ਦਿੱਤੇ। ਜਿੰਨੇ ਵੀ ਜ਼ਿਆਦਾਤਰ ਕੈਲੀਫੋਰਨੀਆ ਨਿਵਾਸੀ ਸਨ, ਸਾਰੇ ਖੁਸ਼ੀ ਦੀ ਲਹਿਰ ਦੌੜ ਗਈ ਕਿ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਹੁਣੀ ਮੰਤਰੀ ਬਣ ਗਏ ਆ ਔਰ ਵੱਡੇ ਮੰਤਰੀ ਬਣ ਗਏ ਆ, 2 ਨੰਬਰ ਦੇ ਮੰਤਰੀ ਬਣ ਗਏ ਆ। ਉਹ ਫਿਰ ਜਦੋਂ ਵੀ ਕੁਝ ਗੱਲਬਾਤ ਹੁੰਦੀ, ਲੋਕਾਂ ਦੀਆਂ ਜ਼ਮੀਨਾਂ ਛੁਡਾਉਣੀਆਂ, ਲੋਕਾਂ ਦੇ ਜੇਹੜੇ ਗੌਰਮਿੰਟ ਦੇ ਤੌੜ ਪਏ ਉਹ ਛੁਡਾਉਣੇ, ਉਹਨਾਂ ਨੇ ਕਹਿੰਦੇ 11,000 ਏਕੜ ਜ਼ਮੀਨ ਛੁਡਾ ਲਈ ਆ। ਉਹ ਜਦੋਂ ਬਾਰ-ਬਾਰ ਉਹ ਯੂਟਿਊਬ ਤੇ ਭਰ ਕੇ ਨਾ ਮੈਸੇਜ ਦਿੰਦੇ ਸੀ, ਤਾਂ ਮੇਰਾ ਖਿਆਲ ਆ ਦਿੱਲੀ ਦੀ ਜਿਹੜੀ ਇਹਨਾਂ ਦੀ ਵੱਡੀ ਸਰਕਾਰ ਦੇ ਵੱਡੇ ਅਹੁਦੇਦਾਰ ਰਹੇ ਆ, ਉਹਨਾਂ ਨੂੰ ਮਿਰਚਾਂ ਲੱਗਣ ਲੱਗ ਗਈਆਂ ਵੀ ਇਹ ਬੰਦਾ ਤੇ ਯਾਰ 2 ਨੰਬਰ ਹੋ ਕੇ 1 ਨੰਬਰ ਤੋਂ ਵੀ ਅੱਗੇ ਜਾ ਰਿਹਾ ਹੈ, ਇਹ ਤਾਂ ਕੰਮ ਖਰਾਬ ਹੈ। ਕਿਉਂਕਿ ਪੰਜਾਬ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਰਿਹਾ, ਹੁਣ ਵੀ ਹੋ ਰਿਹਾ, ਔਰ ਜੇ ਹੁੰਦਾ ਵੀ ਰਹੇਗਾ ਤਾਂ ਫਿਰ ਬੜੀ ਮਾੜੀ ਗੱਲ ਹੈ ਪੰਜਾਬੀਆਂ ਲਈ। ਕੋਈ ਮੰਤਰੀ ਬਿਆਨ ਨਹੀਂ ਦਿੰਦਾ ਦਿੱਲੀ ਤੋਂ ਇਲਾਵਾ। ਪੰਜਾਬ ਦੇ ਵਿੱਚ ਸਾਰੇ ਮੰਤਰੀਆਂ ਤੋਂ ਇਲਾਵਾ ਇੱਕੋ ਹੀ ਮੁੱਖ ਮੰਤਰੀ ਹੈਗੇ ਜਿਹੜੇ ਬੋਲਦੇ ਆ। ਕਾਂਗਰਸ ਸਰਕਾਰ ਨਾਲ ਵੀ ਉਹਨਾਂ ਦੀ ਖੜਕਦੀ ਰਹਿੰਦੀ ਆ। ਅਕਾਲੀਆਂ ਤੇ ਚਲੋ, ਅਕਾਲੀਆਂ ਵੱਲੋਂ ਤਾਂ ਹੈ ਹੀ ਦੋ ਤਿੰਨ MLA, ਉਹਨਾਂ ਨਾਲ ਤਾਂ ਕੀ ਖੜਕਣੀ ਹੈ, ਕਾਂਗਰਸ ਨਾਲ ਖੜਕਦੀ ਰਹਿੰਦੀ ਆ। ਜਿੱਤ ਭਾਵੇਂ ਕਿਸੇ ਦੀ ਵੀ ਹੋਈ ਆ, ਕਿਸੇ ਦੀ ਵੀ ਹੋਣੀ ਆ, ਪਰ ਮੈਨੂੰ ਇੱਕ ਸਮਝ ਨਹੀਂ ਲੱਗਦੀ, ਪੰਜਾਬੀ ਇਹਨਾਂ ਨੂੰ ਜਦੋਂ ਵੀ ਜਿਤਾਉਂਦੇ ਆ, ਉਹ ਵਿਚਾਰੇ ਪੰਜਾਬੀ ਲੁੱਟੇ ਪੁੱਟੇ ਕਿਉਂ ਜਾਂਦੇ ਆ? ਕਿਉਂ ਪੰਜਾਬੀਆਂ ਦੀ ਹਾਲਾਤ ਇੰਨੀ ਖਰਾਬ ਹੋ ਜਾਂਦੀ ਆ ਕਿ ਜਦੋਂ ਵੀ ਕੋਈ ਸਰਕਾਰ ਆਉਂਦੀ, ਲੋਕ ਭਰੋਸੇ 'ਚ ਬਣਾ ਕੇ ਕਰਦੇ ਆ ਤੇ ਉਹ ਸਰਕਾਰ ਲੋਕਾਂ ਨੂੰ ਬਾਅਦ 'ਚ ਕੁਝ ਵੀ ਨਹੀਂ ਸਮਝਦੀ।
ਦਿੱਲੀ ਤੋਂ ਹੁਕਮ ਆਉਂਦਾ, ਉਹਨੂੰ ਮੰਨਦੇ ਆ, ਦਿੱਲੀ ਤੋਂ ਹੁਕਮ ਆਉਂਦਾ, ਉਹਦੇ ਤੇ ਕਰਦੇ। ਹੁਣ ਇਸੇ ਹੁਕਮ ਅਧੀਨ ਮੈਨੂੰ ਲੱਗਦਾ ਹੈ ਕਿ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਕੱਢਿਆ ਗਿਆ, ਕਿਉਂਕਿ ਉਹ ਬੇਬਾਕ ਬੋਲਦੇ ਸੀਗੇ, ਉਹਨਾਂ ਦਾ ਬੋਲਣਾ ਪਸੰਦ ਨਹੀਂ ਕੀਤਾ ਗਿਆ। ਪੰਜਾਬ ਦੇ ਵਿੱਚ ਮਾਝੇ ਨੂੰ ਉਹ ਬਿਲੋਂਗ ਕਰਦੇ ਸੀ, ਅਜਨਾਲਾ ਤੋਂ ਜਿੱਤੇ ਸੀ ਤੇ ਮੈਨੂੰ ਉਮੀਦ ਹੈ ਕਿ ਸਾਰਾ ਮਾਝਾ ਉਹਨਾਂ ਦੇ ਮਗਰ ਆ ਤੇ ਲੋਕਾਂ ਨੂੰ ਬੜੀ ਤਕਲੀਫ ਹੋਈ ਆ ਹੁਣ ਜਦੋਂ ਉਹਨਾਂ ਨੂੰ ਕੱਢਿਆ। ਤੇ ਇਹਦਾ ਇੱਕ ਮੇਰਾ ਖਿਆਲ ਕੋਈ ਉਹਨਾਂ ਨੂੰ ਕੁਰਸੀ ਦਾ ਬੜਾ ਵੱਡਾ ਖਤਰਾ ਪੈਦਾ ਹੋ ਗਿਆ ਸੀ ਦਿੱਲੀ ਵਾਲਿਆਂ ਨੂੰ ਕਿ ਇਹ ਜਿਸ ਤਰ੍ਹਾਂ ਬੋਲਦੇ ਕਿਤੇ ਇਵੇਂ ਨਾ ਹੋਵੇ ਭਗਵੰਤ ਮਾਨ ਤੋਂ ਵੀ ਉੱਤੇ ਚਲੇ ਜਾਣ, ਮੈਨੂੰ ਇਹ ਲੱਗਦਾ ਹੈ। ਪਰ ਦੇਖਦੇ ਹਾਂ ਕਿ ਕੀ ਬਣਦਾ। ਪਰ ਇੱਕ ਗੱਲ ਥੋੜ੍ਹੀ ਜੋ ਪੰਜਾਬੀਆਂ ਨੂੰ ਚੰਗੀ ਨਹੀਂ ਲੱਗੇਗੀ ਕਿ ਤੁਸੀਂ ਕੁਲਦੀਪ ਧਾਲੀਵਾਲ ਨੂੰ ਕੱਢਤਾ ਜਿਹੜਾ 2 ਨੰਬਰ ਸੀਗਾ। ਬਾਕੀ ਦੇ ਐਮਐਲਏ ਜਾਂ ਕੁਝ ਵੀ ਇੰਨੇ ਬੇਬਾਕ ਬੋਲਦੇ ਨਹੀਂ, ਬਾਕੀ ਇੰਨਾ ਕੰਮ ਕਰਦੇ ਕਿ ਨਹੀਂ ਕਰਦੇ ਪਤਾ ਨਹੀਂ। ਨਵੇਂ ਨਵੇਂ ਯੰਗ ਬਲੱਡ ਆਏ ਆ, ਉਹ ਹੋ ਸਕਦਾ ਉਹਨਾਂ ਤੋਂ ਐਕਸਪੀਰੀਅੰਸ ਨਾ ਹੋਵੇ। ਇਹਨਾਂ ਦੇ ਪਹਿਲਾਂ ਭਰਾ ਵੀ ਕਾਂਗਰਸ ਸੀਗੇ, ਉਸ ਤੋਂ ਬਾਅਦ ਇਹ ਹਟ ਕੇ ਫਿਰ ਆਮ ਆਦਮੀ ਪਾਰਟੀ 'ਚ ਹੋਏ ਆ। ਔਰ ਹੁਣ ਮਾਝੇ ਤੋਂ ਇੱਕੋ ਇੱਕ ਲੀਡਰ ਸੀ ਜਿਹੜਾ ਬੋਲਦਾ ਸੀ। ਹੁਣ ਜੇ ਤੁਸੀਂ ਉਹਨਾਂ ਨੂੰ ਖੂੰਜੇ ਲਾ ਦਿਓਗੇ ਤਾਂ ਫਿਰ ਬਾਅਦ ਵਿੱਚ ਪਾਰਟੀ ਵਿੱਚ ਕੌਣ ਰਹਿ ਜਾਊਗਾ? ਹਾਂ, ਇਹ ਹੈ ਕਿ ਇਹਦਾ ਵਿਰੋਧ ਜ਼ਰੂਰ ਹੋਏਗਾ, ਇਹ ਵਿਰੋਧ ਵਧੇਗਾ ਔਰ ਬਹੁਤ ਜ਼ਿਆਦਾ ਵੀ ਵੱਧ ਸਕਦਾ ਹੈ। ਔਰ ਇਸ ਤਸਵੀਰ ਨੂੰ ਅਗਰ ਹੁਣ ਮੈਂ ਦੇਖਾਂ ਕਿ ਅਗਲੀ ਵਾਰੀ ਕੀ ਹੋਏਗਾ, ਇਹ ਆਮ ਆਦਮੀ ਪਾਰਟੀ 'ਚ ਵੀ ਦੋ ਫਾੜ ਹੋ ਸਕਦੇ ਨੇ। ਇੱਕ ਜਿਹਨੂੰ ਤੁਸੀਂ ਕਹਿੰਦੇ ਆ ਵਿਰੋਧੀ, ਇੱਕ ਕਹਿੰਦੇ ਜਿਹੜੇ ਨਾਲ ਲੱਗੇ ਆ। ਜੇ ਵਿਰੋਧੀ ਤੇ ਜਿਹੜੇ ਨਾਲ ਲੱਗੇ ਉਹਨਾਂ ਦਾ ਟਕਰਾਅ ਹੋਣ ਲੱਗ ਗਿਆ ਤੇ ਕਈ ਸੀਟਾਂ ਹਾਰ ਸਕਦੇ ਆ। ਇੱਕ ਗੱਲ ਦੀ ਜਿਹੜੀ ਮੈਨੂੰ ਲੱਗਣ ਡਈ ਆ, ਜਿਹੜੀ ਇਹਨਾਂ ਦੀ ਖੱਜਲ ਖੁਆਰੀ ਹੋ ਸਕਦੀ ਆ, ਉਹ ਇਹ ਹੋ ਸਕਦੀ ਆ ਕਿ ਅਗਲੀ ਵਾਰੀ ਹੋ ਸਕਦਾ ਇਹਨਾਂ ਦੇ 92 ਬੰਦੇ ਨਾ ਆਉਣ, ਹੋ ਸਕਦਾ 50 ਵੀ ਨਾ ਜਿੱਤਣ, ਜਿਹੜੇ ਹਾਲਾਤ ਨੇ ਅੱਜ ਦੇ। ਕਿਧਰੇ ਇੱਦਾਂ ਵੀ ਨਾ ਹੋਵੇ ਕਿ ਸ੍ਰੀ ਭਗਵੰਤ ਮਾਨ ਨੂੰ ਹੀ ਖੂੰਜੇ ਲਾ ਦਿੱਤਾ ਜਾਵੇ, ਉਹ ਦਿੱਲੀ ਲੈ ਜਾਣ ਜਾਂ ਕਹਿ ਦੇਣ ਤੁਸੀਂ ਰਾਜ ਸਭਾ ਚਲੇ ਜਾਓ ਜਾਂ ਕਹਿਣ ਤੁਸੀਂ ਆਹ ਕਰ ਲਓ, ਕਿਉਂਕਿ ਦਿੱਲੀ ਵਾਲੇ ਬੰਦੇ ਜਿਹੜੇ ਵਿਹਲੇ ਹੋਏ ਆ, ਉਹ ਸੋਚਦੇ ਕਿ ਜੇ ਪੰਜਾਬ ਤੇ ਅਸੀਂ ਆ ਜਾਈਏ, ਅਸੀਂ ਫਿਰ ਜਿੰਨਾ ਵੀ ਲੁੱਟਣਾ ਫੁੱਟਣਾ ਰਹਿ ਗਿਆ ਉਹ ਵੀ ਕਰ ਲਾਂਗੇ। ਪਰ ਮੈਂ ਸ੍ਰੀ ਭਗਵੰਤ ਮਾਨ ਜੀ ਨੂੰ ਕਹੂੰਗਾ, ਹਲੇ ਵੇਲਾ ਹੈ, ਤੁਸੀਂ ਆਪਣੇ ਕੀਤੇ ਕੰਮਾਂ ਨੂੰ ਅੱਗੇ ਲਿਆਓ, ਕਰਨ ਵਾਲੇ ਕੰਮਾਂ ਨੂੰ ਲੋਕਾਂ ਨੂੰ ਜਾ ਕੇ ਦੱਸੋ। ਵਿਧਾਨ ਸਭਾ 'ਚ ਕਾਂਗਰਸ ਦਾ ਵਿਰੋਧ ਕਰਨ ਨਾਲੋਂ ਉਹਨਾਂ ਨੂੰ ਉਂਗਲੀਆਂ ਦਿਖਾਉਣ ਦੀ ਬਜਾਏ ਉਸ ਕੰਮ ਨੂੰ ਤੁਸੀਂ ਠੰਡੇ ਪਾ ਕੇ ਤੁਸੀਂ ਕੰਮ ਬਾਹਰ ਆ ਕੇ ਲੋਕਾਂ ਤੱਕ ਕਰਨਾ ਸ਼ੁਰੂ ਕਰੋ। ਲੋਕ ਤੁਹਾਨੂੰ ਪਸੰਦ ਕਰਦੇ ਆ, ਲੋਕ ਤੁਹਾਡੇ ਨਾਲ ਚੱਲਣਗੇ। ਤੁਸੀਂ ਉਹਨਾਂ 19-20 ਬੰਦਿਆਂ ਨੂੰ ਦਬਕੇ ਮਾਰੀ ਜਾਂਦੇ ਹੋ, ਉਹਦੇ ਨਾਲੋਂ ਬਿਹਤਰ ਇਹ ਆ ਕਿ ਤੁਸੀਂ ਆਪਣਾ ਕੰਮ ਕਰੋ। ਦਬਕੇ ਮਾਰਨ ਨਾਲ ਕੀ ਹੁੰਦਾ ਕਿ ਅਗਲੀ ਵਾਰੀ ਵਿਰੋਧ ਵੱਧ ਜਾਂਦਾ ਹੈ, ਲੋਕ ਤੁਹਾਨੂੰ ਪਸੰਦ ਕਰਨ ਦੀ ਬਜਾਏ ਨਾਪਸੰਦ ਕਰਨ ਲੱਗ ਜਾਣਗੇ।
ਕਈ ਵਾਰੀ ਇੱਦਾਂ ਵੀ ਹੋਣਾ ਕਿ ਫਿਰ ਤੁਹਾਡੇ ਵਿਰੋਧ ਵੀ ਲੋਕਾਂ ਨੇ ਹੋਣਾ ਸ਼ੁਰੂ ਹੋ ਜਾਣਾ। ਤੁਹਾਡੇ ਆਪਣੇ ਇਲਾਕੇ ਵਿੱਚ ਵੀ ਲੋਕ ਵਿਰੋਧ ਕਰ ਰਹੇ ਆ, ਖਬਰਾਂ ਆਉਂਦੀਆਂ, ਅਸੀਂ ਚੈਨਲਾਂ ਤੇ ਦੇਖਦੇ ਹਾਂ। ਔਰ ਕਿਉਂਕਿ ਅਸੀਂ ਤੁਹਾਡੇ ਖੈਰ ਖਵਾਹ ਆਂ, ਔਰ ਤੁਸੀਂ ਜਦੋਂ ਵੀ ਕੈਲੀਫੋਰਨੀਆ ਆਉਂਦੇ ਰਹੇ, ਤੁਹਾਨੂੰ ਅਸੀਂ ਮਿਲਦੇ ਰਹੇ ਹਾਂ। ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬ ਸਰਕਾਰ ਇਸ ਵੇਲੇ ਜਿਹੜੇ ਮਨਸੂਬਿਆਂ ਨਾਲ ਚੱਲ ਰਹੀ ਹੈ ਕਿ ਅਸੀਂ ਪੰਜਾਬ ਦੀ ਤਰੱਕੀ ਵੱਲ ਕੰਮ ਕਰਨਾ, ਕਿਰਪਾ ਕਰਕੇ ਉਹਨਾਂ ਤਰੱਕੀ ਵੱਲ ਕੰਮ ਵੱਲ ਨਜ਼ਰ ਜ਼ਿਆਦਾ ਦੌੜਾਓ, ਨਾ ਕਿ ਵਿਰੋਧੀਆਂ ਨੂੰ ਹਰ ਵੇਲੇ ਉਂਗਲੀਆਂ ਦਿਖਾਈ ਜਾਓ, ਗਾਲਾਂ ਕੱਢੀ ਚੱਲੋ ਜਾਂ ਉੱਚੀ ਉੱਚੀ ਬੋਲੀ ਚੱਲੋ। ਉੱਚੀ ਬੋਲਣ ਨਾਲ ਕੋਈ ਸੱਚਾ ਬੰਦਾ ਨਹੀਂ ਹੁੰਦਾ। ਹੋ ਸਕਦਾ ਉਹਨਾਂ ਕੋਲ ਵੀ ਕੋਈ ਸੱਚ ਹੋਵੇ। ਐਵੇਂ ਹੁੰਦੀ ਆਈ ਹੈ ਤੇ ਹੋ ਸਕਦੀ ਆ। ਅੱਜ ਤੁਸੀਂ ਹੋ, ਕੱਲ੍ਹ ਨੂੰ ਦੂਸਰੇ ਹੋਣਗੇ, ਸਦਾ ਕਿਸੇ ਨੇ ਰਹਿਣਾ ਨਹੀਂ। ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਸੁਪੁੱਤਰ ਇੱਕੋ ਹੀ ਗੱਲ ਕਹਿੰਦੇ ਸੀ, ਅਸੀਂ 25 ਸਾਲ ਲਈ ਇੱਥੇ ਹਾਂ। ਲੋਕਾਂ ਨੇ 10 ਸਾਲ ਬਾਅਦ ਲਾਹ ਦਿੱਤੇ। ਤੁਸੀਂ 5 ਸਾਲਾਂ ਵਿੱਚ ਹੀ ਇੰਨਾ ਕੰਮ ਕਰਕੇ ਦਿਖਾਓ ਕਿ ਤੁਹਾਨੂੰ ਅਗਲੇ 5 ਸਾਲ ਲਈ ਲੋਕ ਸੌਖਿਆਂ ਹੀ ਚੁਣ ਲੈਣ, ਨਾ ਕਿ ਤੁਹਾਡਾ ਵਿਰੋਧ ਸ਼ੁਰੂ ਹੋ ਜਾਏ। ਐਵੇਂ ਨਾ ਹੋਵੇ ਜਿਵੇਂ ਕੇਜਰੀਵਾਲ ਸਾਹਿਬ ਆਪਣੀ ਸੀਟ ਹਾਰ ਗਏ, ਤੁਹਾਡੇ ਨਾਲ ਵੀ ਕੁਝ ਮਾੜੀ ਹੋ ਜਾਏ। ਅਸੀਂ ਚਾਹੁੰਦੇ ਹਾਂ ਤੁਹਾਡੇ ਵਰਗਾ ਬੇਬਾਕ ਬੰਦਾ ਇੱਥੇ ਰਵੇ ਤੇ ਇੱਥੇ ਰਹਿ ਕੇ ਕੰਮ ਕਰੇ, ਨਹੀਂ ਤੇ ਫਿਰ ਸਾਲ ਕੁ ਦਾ ਸਮਾਂ ਹੋਰ ਹੈ, ਸਾਲ ਡੇਢ ਸਾਲ ਬਾਅਦ ਤੁਹਾਡਾ ਜੇ ਵਿਰੋਧ ਵਧ ਗਿਆ ਤੇ ਫਿਰ ਲੋਕਾਂ ਨੇ ਅੱਗਾ ਪਿੱਛਾ ਦੇਖਣਾ ਨਹੀਂ, ਕਿਉਂਕਿ ਸਾਡੇ ਲੋਕ ਜਦੋਂ ਮਗਰ ਦੌੜਨ ਲੱਗਦੇ ਆ, ਉਹ ਇਸ ਤਰ੍ਹਾਂ ਦੌੜਦੇ ਕਿ ਇੱਕ ਬੰਦਾ ਦੌੜਾ ਜਾਂਦਾ ਸੀ, ਉਹਦੇ ਮਗਰ ਲੱਗ ਕੇ ਦੋ ਤਿੰਨ ਹੋਰ ਭੱਜ ਪਏ, 5-10 ਹੋ ਗਏ, 20-25 ਹੋ ਗਏ, ਉਹਦਾ ਕਾਫਲਾ ਬਣ ਗਿਆ। ਉਹ ਦੌੜੀ ਜਾ ਰਿਹਾ, 2-3 ਘੰਟਿਆਂ ਬਾਅਦ ਉਹ ਬੰਦਾ ਅਗਲਾ ਜਿਹੜਾ ਸੀ ਥੱਕ ਗਿਆ, ਰੁਕ ਗਿਆ। ਉਹ ਸਾਰੇ ਬੰਦੇ ਇਕੱਠੇ ਹੋ ਕੇ ਜਾ ਕੇ ਕਹਿੰਦੇ, "ਉਹ ਪਤਾ ਤਾਂ ਕਰੋ ਹੋਇਆ ਕੀ ਆ?" ਉਹ ਬੰਦੇ ਨੂੰ ਪੁੱਛਦੇ ਆ, ਕਹਿੰਦੇ, "ਤੂੰ ਕਿਉਂ ਦੌੜਦਾ ਸੀਗਾ?" ਉਹ ਕਹਿੰਦਾ, "ਮੇਰੀ ਛੱਡੋ, ਤੁਸੀਂ ਕਿਉਂ ਮੇਰੇ ਮਗਰ ਆਉਂਦੇ ਸੀ?" ਕਹਿੰਦੇ, "ਅਸੀਂ ਤਾਂ ਤੇਰੇ ਮਗਰ ਦੌੜਦੇ ਹਾਂ।" ਕਹਿੰਦਾ, "ਹੈ ਪਾਗਲ ਦੇ ਪੁੱਤਰ, ਉਹ ਮੈਂ ਤਾਂ ਆਪਣੀ ਦੌੜ ਲਾਉਣ ਡਿਆ, ਤੁਸੀਂ ਮੇਰੇ ਮਗਰ।" ਕਹਿੰਦੇ, "ਅਸੀਂ ਸਮਝਿਆ ਪਿੱਛੇ ਕੋਈ ਤੂਫਾਨ ਆ ਗਿਆ।" ਇਹ ਜਿਹੜਾ ਤੂਫਾਨ ਹੈ, ਇਹਨੂੰ ਬੇਬਾਕ ਨਾ ਬਣਾਓ, ਬੇਮਤਲਬ ਦਾ ਨਾ ਬਣਾਓ। ਤੁਸੀਂ ਦੌੜੋ ਜ਼ਰੂਰ ਚੰਗੇ ਕੰਮਾਂ ਵੱਲ, ਨਾ ਕਿ ਹਰ ਵੇਲੇ ਵਿਰੋਧ ਕਰਨ ਨੂੰ। ਵਿਰੋਧ ਛੱਡ ਦਿੱਤਾ ਜਾਵੇ। ਪੰਜਾਬ ਦੇ ਲੋਕ ਪਹਿਲਾਂ ਹੀ ਬਹੁਤ ਤੰਗ ਨੇ, ਤੇ ਐਵੇਂ ਨਾ ਹੋਵੇ ਕਿ ਪੰਜਾਬ ਦੇ ਲੋਕ ਇੱਕ ਬੰਦੇ ਮਗਰ ਦੌੜਦੇ ਮਗਰ ਦੇਖ ਕੇ ਮਗਰ ਭੱਜ ਪੈਣ ਉਹਨਾਂ ਦੇ, ਫਿਰ ਪਿੱਛੇ ਤੁਹਾਡੇ ਕੋਲ ਕੁਝ ਨਾ ਰਹਿ ਜਾਵੇ। ਮੈਨੂੰ ਉਮੀਦ ਹੈ ਕਿ ਜਿੰਨੇ ਵੀ ਸਾਡੇ ਲੋਕ ਸਾਨੂੰ ਦੇਖਦੇ ਨੇ, ਮੈਂ ਸੌਖੀਆਂ ਸੌਖੀਆਂ ਗੱਲਾਂ 'ਚ ਕੋਸ਼ਿਸ਼ ਕੀਤੀ ਜੋ ਮੇਰੇ ਦਿਮਾਗ 'ਚ ਹੈ। ਮੈਂ ਕਿਸੇ ਦੇ ਵਿਰੁੱਧ ਨਹੀਂ ਕਹਿਣਾ ਚਾਹੁੰਦਾ, ਪਰ ਮੈਨੂੰ ਪੰਜਾਬ ਦਾ ਬੜਾ ਦੁੱਖ ਹੈ। ਪੰਜਾਬ ਲਈ ਅਸੀਂ ਅਖਬਾਰ ਕੱਢਦੇ ਹਾਂ, ਪੰਜਾਬ ਲਈ ਮੈਂ ਲਿਖਦਾ ਹਾਂ। ਸਾਨੂੰ ਇਹ ਨਹੀਂ ਹੈਗਾ ਕਿ ਸਾਡੀ ਚੜ੍ਹੀ ਰਵੇ, ਪਰ ਮੈਨੂੰ ਇੱਕ ਗੱਲ ਜ਼ਰੂਰ ਹੈਗੀ ਹੈ ਕਿ ਪਰਦੇਸ ਟਾਈਮ ਰਾਹੀਂ ਮੈਂ ਜਦੋਂ ਵੀ ਲਿਖਦਾ, ਮੈਂ ਪੰਜਾਬ ਦੀ ਬਿਹਤਰੀ ਲਈ ਲਿਖਦਾ, ਪੰਜਾਬ ਸਰਕਾਰ ਦੇ ਕੀਤੇ ਕੰਮ ਚੰਗੇ ਜਿਹੜੇ ਮੈਂ ਹਮੇਸ਼ਾ ਲਿਖਦਾ ਰਹਿੰਦਾ। ਔਰ ਮੈਨੂੰ ਹੁਣ ਆਸ ਹੈ ਕਿ ਵਿਰੋਧ ਪੁਣਾ ਛੱਡ ਕੇ ਨਾਲ ਲੱਗ ਕੇ ਕੰਮ ਕੀਤਾ ਜਾਵੇ, ਖਬਰੇ ਹੋਰ ਕਿੰਨੇ ਕੰਮ ਜਿਹੜੇ ਪੰਜਾਬ ਦੇ ਹੋ ਸਕਦੇ। ਪੰਜਾਬ 'ਚ ਕੋਈ ਬਿਜ਼ਨਸ ਨਹੀਂ ਹੈਗਾ, ਕੋਈ ਲੈ ਕੇ ਨਹੀਂ ਆਉਂਦਾ ਬਿਜ਼ਨਸ। ਪੰਜਾਬ ਤੋਂ ਬਿਜ਼ਨਸ ਜਾ ਰਹੇ ਨੇ, ਲੋਕ ਹਫੜਾ ਦਫੜੀ 'ਚ ਆ, ਆਪੋ ਧਾਪ ਪਈ ਆ ਪੰਜਾਬ 'ਚ। ਮੈਂ ਹੁਣੇ 2 ਮਹੀਨੇ ਰਹਿ ਕੇ ਆਇਆ ਤੇ ਬਹੁਤ ਆਪੋ ਧਾਪ ਆ। ਤੁਸੀਂ ਉਸ ਆਪੋ ਧਾਪ ਨੂੰ ਘਟਾ ਸਕਦੇ ਹੋ। ਤੁਹਾਨੂੰ ਰੱਬ ਨੇ ਮੌਕਾ ਦਿੱਤਾ ਹੈ, ਤੁਸੀਂ ਮੁੱਖ ਮੰਤਰੀ ਹੋ ਔਰ ਸਾਰੇ ਪੰਜਾਬ ਦੇ ਹੈੱਡ ਹੋ। ਕਿਰਪਾ ਕਰੋ, ਪੰਜਾਬ ਦੇ ਲਈ ਬਿਹਤਰੀ ਲਈ ਹੋਰ ਕੰਮ ਕਰੋ। ਤੁਹਾਡੇ ਮਿਨਿਸਟਰ ਜਿੱਦਾਂ ਕੰਮ ਕਰਦੇ ਨੇ, ਚੰਗੀ ਗੱਲ ਹੈ, ਪਰ ਵਿਰੋਧ ਛੱਡ ਕੇ ਦੂਜੀ ਪਾਰਟੀਆਂ ਦਾ ਆਪਣਾ ਕੰਮ ਕਰਦੇ ਜਾਵੋ। ਲੋਕ ਤੁਹਾਡੇ ਮਗਰ ਮਗਰ ਦੇਖ ਕੇ ਆਪੇ ਤੁਰਦੇ ਰਹਿਣਗੇ ਔਰ ਅਗਲੀ ਵਾਰੀ ਕੋਈ ਬੰਦਾ ਤੁਹਾਨੂੰ ਹਰਾ ਨਹੀਂ ਸਕੇਗਾ, ਬਨਿਸਬਤ ਕਿ ਤੁਸੀਂ ਖੁਦ ਮਿੰਨਤਾਂ ਜਾ ਕੇ ਕਰੋਗੇ, ਅਸੀਂ ਚੰਗੇ ਕੰਮ ਕੀਤੇ। ਲੋਕਾਂ ਨੂੰ ਲੋੜ ਹੀ ਨਹੀਂ ਕਹਿਣ ਦੀ, ਤੁਹਾਡੇ ਚੰਗੇ ਕੀਤੇ ਕੰਮ ਆਪੇ ਬੋਲ ਪੈਣੇ ਆ। ਰੱਬ ਰਾਖਾ।